भारत देश में रहना है, जय संविधान कहना है। भारत देश में रहना है, जय संविधान कहना है।
ਬੀਤੇ ਦਿਨ ਅੰਮ੍ਰਿਤਸਰ ਦੇ ਵਿੱਚ ਬਾਬਾ ਸਾਹਿਬ ਅੰਬੇਡਕਰ ਜੀ ਦੀ ਪ੍ਰਤਿਮਾ ਦੇ ਨਾਲ ਭੰਨਤੋੜ ਕਰਨ ਦੇ ਵਿਰੋਧ ਦੇ ਵਿੱਚ ਰਾਜਪੁਰਾ ਦੇ ਨਗਰ ਕੌਂਸਲ ਦੇ ਵਿੱਚ ਸਫਾਈ ਮਜ਼ਦੂਰ ਯੂਨੀਅਨ ਨਗਰ ਕੌਂਸਲ ਦੇ ਵੱਲੋਂ ਇੱਕ ਰੋਸ ਮਾਰਚ ਸਫਾਈ ਮਜ਼ਦੂਰ ਯੂਨੀਅਨ ਦੇ ਪ੍ਰਧਾਨ ਅਸ਼ੋਕ ਕੁਮਾਰ ਬਿੱਟੂ ਦੀ ਪ੍ਰਧਾਨਗੀ ਦੇ ਵਿੱਚ ਰਾਜਪੁਰਾ ਨਗਰ ਕੌਂਸਲ ਤੋਂ ਟਾਹਲੀਵਾਲਾ ਚੌਂਕ ਤੋਂ ਹੁੰਦਿਆਂ ਹੋਇਆਂ ਰਾਜਪੁਰਾ ਦੇ ਫਵਾਰਾ ਚੌਂਕ ਤੱਕ ਕੱਢਿਆ ਗਿਆ। ਉਕਤ ਰੋਸ ਮਾਰਚ ਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਰਾਜਪੁਰਾ ਸਫਾਈ ਸੇਵਕ ਯੂਨੀਅਨ ਦੇ ਮੈਂਬਰ ਅਤੇ ਅਹੁਦੇਦਾਰ ਮੌਜੂਦ ਰਹੇ। ਇਸ ਮੌਕੇ ਉਹਨਾਂ ਨੇ ਖਾਸ ਤੌਰ ਤੇ ਜਾਣਕਾਰੀ ਦਿੱਤੀ ਅਤੇ ਕੀ ਕੁਝ ਕਿਹਾ, ਸੁਣਦੇ ਹਾਂ ਉਹਨਾਂ ਦੀ ਜ਼ੁਬਾਨੀ।
ਸਭ ਤੋਂ ਪਹਿਲਾਂ ਜੈ ਭੀਮ, ਜੈ ਭਾਰਤ। ਮੈਂ ਸੰਦੀਪ ਚੌਧਰੀ ਦਾ News89 ਤੋਂ ਤੇ ਐਕਸ਼ਨ ਪੰਜਾਬ ਤੋਂ ਪ੍ਰਦੀਪ ਚੌਧਰੀ ਦਾ ਬਹੁਤ ਬਹੁਤ ਧੰਨਵਾਦ ਕਰਦਾ, ਜਿਹੜੇ ਕਿ ਸਾਡੇ ਇਸ ਪ੍ਰੋਗਰਾਮ ਦੇ ਵਿੱਚ ਜਿਹੜੀ ਸਾਡੀ ਬੈਠ ਲਈ ਜਾ ਰਹੀ ਹੈ ਤੇ ਪੂਰੇ ਆਲ ਵਰਲਡ ਦੇ ਵਿੱਚ ਜਿਹੜਾ ਇਹਨਾਂ ਦਾ ਚੈਨਲ ਚੱਲਦਾ। ਤੇ ਜਿਸ ਤਰ੍ਹਾਂ ਸੰਦੀਪ ਜੀ ਤੁਸੀਂ ਪੁੱਛਿਆ ਵੀ ਅਸੀਂ ਜਿਹੜਾ ਅੱਜ ਪ੍ਰੋਗਰਾਮ ਰੱਖਿਆ ਹੈ, 26 ਜਨਵਰੀ ਨੂੰ ਪੂਰੇ ਭਾਰਤ ਦੇ ਵਿੱਚ ਤਿਰੰਗਾ ਲਹਿਰਾਇਆ ਜਾ ਰਿਹਾ ਸੀ ਤੇ ਅੰਮ੍ਰਿਤਸਰ ਦੇ ਵਿੱਚ ਸਾਡੇ ਬਾਬਾ ਸਾਹਿਬ ਦੀ ਮੂਰਤੀ ਨੂੰ ਤੋੜਿਆ ਜਾ ਰਿਹਾ ਸੀ ਤੇ ਜਿਹੜਾ ਸੰਵਿਧਾਨ ਰੱਖਿਆ ਹੋਇਆ ਸੀਗਾ ਅੱਗੇ, ਉੱਥੇ ਅੱਗ ਲਾਈ ਜਾ ਰਹੀ ਸੀ। ਅਸੀਂ ਉਸ ਵਿਸ਼ੇ ਦੇ ਵਿੱਚ ਜਿਹੜਾ ਅੱਜ ਰਾਜਪੁਰੇ ਦੇ ਵਿੱਚ ਜਿਹੜਾ 31/1/2025 ਨੂੰ ਅਸੀਂ ਰੋਸ ਮਾਰਚ ਕੱਢ ਰਹੇ ਹਾਂ। ਸਾਨੂੰ ਜਿਹੜੀ ਪੰਜਾਬ ਤੋਂ ਕਾਲ ਆਈ ਸੀ ਸਾਡੇ ਲੀਡਰਾਂ ਦੀ, ਉਹ ਕਹਿ ਰਹੇ ਵੀ ਹਜੇ ਆਪਣੇ ਆਪਣੇ ਸ਼ਹਿਰਾਂ ਵਿੱਚ ਰੋਸ ਮਾਰਚ ਕੱਢੋ, ਜੇ ਮੁਲਜ਼ਮ ਨੂੰ ਪੂਰੀ ਸਖਤਾਈ ਨਾਲ ਜਾਂ ਪੂਰੀ ਸਜ਼ਾ ਨਹੀਂ ਦੀ ਜਾਂਦੀ ਜਾਂ ਉਸ ਤੋਂ ਨਹੀਂ ਪੁੱਛਿਆ ਜਾਂਦਾ ਵੀ ਇਹ ਰਾਜਨੀਤਿਕ ਹੈ ਜਾਂ ਕਿਸੇ ਸਰਕਾਰ ਦਾ ਹੱਥ ਹੈ ਜਾਂ ਸਾਨੂੰ ਜਿਹੜੇ ਸਾਡੇ ਦੇਸ਼ ਦੇ ਵਾਸੀ ਆ ਵੀ ਇਹ ਸਾਨੂੰ ਲੜਵਾਉਣਾ ਚਾਹੁੰਦੇ ਆ ਆਪਸ ਦੇ ਵਿੱਚ, ਜਦ ਤੱਕ ਉਹ ਕਲੀਅਰ ਨਹੀਂ ਹੁੰਦਾ, ਸਾਡੇ ਪੂਰੇ ਪੰਜਾਬ ਦੇ ਵਿੱਚ ਐਵੇਂ ਹੀ ਰੋਸ ਮਾਰਚ ਚੱਲਣਗੇ। ਅਗਰ ਜੇ ਉਸ ਤੇ ਬਣਦੀ ਪੂਰੀ ਸਖਤਾਈ ਨਾ ਹੋਈ, ਹੋ ਸਕਦਾ ਅਸੀਂ ਜਦੋਂ ਭਾਰਤ ਬੰਦ ਕਰਾਂਗੇ ਤੇ ਸਾਨੂੰ ਕਾਲ ਆ ਜਾਏਗੀ ਤਾਂ ਅਸੀਂ ਭਾਰਤ ਬੰਦ ਵੀ ਕਰਾਂਗੇ।
ਕਿਹੜੀ ਕਿਹੜੀ ਯੂਨੀਅਨ ਲਾ ਰਹੀ ਹੈ ਜੀ ਅੱਜ?
ਸਾਡੀ ਜਿਹੜੀ ਸਫਾਈ ਮਜ਼ਦੂਰ ਯੂਨੀਅਨ ਹੈ, ਇਹ ਦਾ ਫੋਰਥ ਕਲਾਸ ਦੇ ਨਾਲ ਸੰਬੰਧਿਤ ਹੈ। ਸਾਡੀ ਜਿਹੜੀ 43 ਜਥੇਬੰਦੀਆਂ ਹੈ ਪੰਜਾਬ ਦੇ ਵਿੱਚ, ਉਹ ਪੂਰੀ ਜਥੇਬੰਦੀਆਂ ਸਾਡੇ ਨਾਲ ਹੈ। ਜਥੇਬੰਦੀਆਂ ਤੋਂ ਇਲਾਵਾ ਜਿਹੜਾ ਸਾਡਾ ਗੁਰੂ ਰਵਿਦਾਸ ਭਾਈਚਾਰਾ ਹੈ ਜਾਂ ਵਾਲਮੀਕੀ ਭਾਈਚਾਰਾ ਹੈ, ਅਸੀਂ ਸਾਰੇ ਹੀ ਇਕੱਠੇ ਹੋ ਕੇ ਜਿਹੜਾ ਹੈ ਫਿਰ ਜਦੋਂ ਸਾਨੂੰ ਕਾਲ ਆਏਗੀ ਅਸੀਂ ਭਾਰਤ। ਦੇਖੋ, ਬਾਬਾ ਸਾਹਿਬ ਜੀ ਨੇ ਜਿਹੜਾ ਸੰਵਿਧਾਨ ਲਿਖਿਆ ਸੀ, ਉਹ ਸਾਰੇ ਹਿੰਦੁਸਤਾਨ ਵਾਸਤੇ ਲਿਖਿਆ ਸੀ। ਉਹਨਾਂ ਨੇ ਇਹ ਨਹੀਂ ਕਿਹਾ ਸੀ ਵੀ ਕਿਸੇ ਦੀ ਪ੍ਰਤਿਮਾ ਨੂੰ ਜਾਂ ਕਿਸੇ ਹੋਰ ਮਤਲਬ ਗੁਰੂਆਂ ਨੂੰ ਵੀ ਆਪਾਂ ਨੁਕਸਾਨ ਪਹੁੰਚਾਈਏ। ਦੇਖੋ, ਇਹ ਜਿਹੜੇ ਸ਼ਰਾਰਤੀ ਅਨਸਰ ਹੈ, ਆਪਸ ਦੇ ਵਿੱਚ ਸਾਡੇ ਭਾਈਚਾਰੇ ਦੇ ਵਿੱਚ ਲੜਾਈਆਂ ਪਵਾਉਣਾ ਚਾਹੁੰਦੇ ਆ। ਹੁਣ ਜਿਹੜਾ ਹੈ ਹੀ ਸ਼ਰਾਰਤੀ ਅਨਸਰ, ਉਹਨੂੰ ਆਪਾਂ ਕਿਆ ਕਹਿ ਸਕਦੇ ਹਾਂ ਚੌਧਰੀ ਸਾਹਿਬ? ਸੰਵਿਧਾਨ ਜਿਸ ਬਾਬਾ ਸਾਹਿਬ ਨੇ ਆਪਣਾ ਪਰਿਵਾਰ ਵਾਰਤਿਆ ਸੰਵਿਧਾਨ ਪਿੱਛੇ, ਲਿਖਣ ਪਿੱਛੇ, ਉਹਨਾਂ ਜਿੰਨੀ ਪੜ੍ਹਾਈ ਤਾਂ ਅੱਜ ਤੱਕ ਕੋਈ ਵਰਲਡ ਦੇ ਵਿੱਚ ਨਾ ਕਰ ਸਕਿਆ, ਨਾ ਕਰ ਸਕੇਗਾ। ਦੇਖੋ, ਸਾਡੇ ਉਰੇ ਦੋ ਵਾਰੀ ਬੇਅਦਬੀ ਹੋਈ ਬਾਬਾ ਸਾਹਿਬ ਦੀ ਮੂਰਤੀਆਂ ਦੀ। ਦੇਖੋ, ਉਹਨਾਂ ਦਾ ਹੁਣ ਤੱਕ ਜਿਹੜਾ ਨਹੀਂ ਪਤਾ ਚੱਲ ਸਕਿਆ ਵੀ ਇਹ ਕਿੰਨੇ ਬੇਅਦਬੀ ਕਰੀ, ਜਦੋਂ ਕਿ ਅਸੀਂ ਪ੍ਰਸ਼ਾਸਨ ਨੂੰ ਵੀ ਚੇਤਾਵਨੀਆਂ ਦਈਆਂ, ਇੱਥੇ ਦੇ ਜਿਹੜੇ ਮੁੱਖ ਜਿਹੜੇ ਸਰਕਾਰਾਂ ਸੀ ਉਹਨਾਂ ਦੀ ਵੀ ਲੱਖ ਲਾਹਨਤਾਂ ਪਾਈਆਂ ਵੀ ਇਹਦਾ ਪਤਾ ਕਰਾਓ, ਇਹਦਾ ਪਤਾ ਕਰਾਓ। ਅਗਰ ਕੋਈ ਛੋਟਾ ਜਿਹਾ ਮੁਲਜ਼ਮ ਕੋਈ ਚੋਰੀ ਕਰਦਾ ਹੈ ਜਾਂ ਕੋਈ ਹੋਰ ਕੁਛ ਕਰਦਾ ਹੈ, ਇਹ ਇੱਕ ਮਿੰਟ 'ਚ ਲੱਭ ਲੈਂਦੇ ਆ। ਪਰ ਸਾਡੇ ਬਾਬਾ ਸਾਹਿਬ ਦੀ ਜਿਹੜੀ ਦੋ ਵਾਰੀ ਬੇਅਦਬੀਆਂ ਹੋਈਆਂ, ਉਹਨਾਂ ਦਾ ਇਹਨਾਂ ਨੇ ਹੁਣ ਤੱਕ ਪਤਾ ਨਹੀਂ ਕਰ ਸਕੇ। ਪਰ ਦੇਖੋ, ਮੌਕੇ ਤੇ ਜਦੋਂ ਅੰਮ੍ਰਿਤਸਰ ਦੇ ਵਿੱਚ ਇਹ ਜਿਹੜੀ ਬੇਅਦਬੀ ਹੋਈ ਹੈ, ਮੈਂ ਕਹਿੰਦਾ ਜੇ ਕੁਛ ਵੀ ਨਾ ਹੁੰਦਾ, ਉੱਥੇ ਕੈਮਰੇ ਚੱਲ ਰਹੇ ਸੀ। ਸਾਡੇ ਉਰੇ ਰਾਜਪੁਰੇ ਦੇ ਵਿੱਚ ਕੈਮਰੇ ਲੱਗੇ ਹੋਏ ਚੱਲਦੇ ਹੋਏ, ਜਦੋਂ ਸਾਡੇ ਬਾਬਾ ਸਾਹਿਬ ਦੀ ਬੇਅਦਬੀ ਆਈਆਂ, ਉਸ ਟਾਈਮ ਇਹਨਾਂ ਨੇ ਕੈਮਰੇ ਬੰਦ ਕਰਤੇ। ਉੱਥੇ ਕੈਮਰੇ ਚੱਲ ਰਹੇ ਸੀ ਤੇ ਮੌਕੇ ਤੇ ਹੀ ਮੈਂ ਉਹਨਾਂ ਦਾ ਸਿਕਿਉਰਿਟੀ ਵਾਲਿਆਂ ਦਾ ਧੰਨਵਾਦ ਕਰਦਾ। ਮੈਨੂੰ ਇਹ ਨਹੀਂ ਪਤਾ ਵੀ ਉਹ ਕਿਸ ਜਾਤ ਦੇ ਹੈ, ਕਿਸ ਦੇ ਨਹੀਂ। ਉਹਨਾਂ ਨੇ ਫੜ ਕੇ ਉਹਦੇ ਛਿੱਤਰ ਵੀ ਮਾਰੇ ਤੇ ਉਹਨਾਂ ਨੂੰ ਜਿਹੜਾ ਹੈ ਕਾਬੂ ਕਰ ਲਿਆ।
ਅੱਜ ਤੁਸੀਂ ਰੋਸ ਮਾਰਚ ਕਰਕੇ ਚੇਤਾਵਨੀ ਦਿੱਤੀ ਹੈ, ਅੱਗੇ ਕੀ ਕਰਨ ਜਾਓਗੇ ਜੇ ਤੁਹਾਡੀ ਮੰਗਾਂ ਨਹੀਂ ਮੰਨੀਆਂ ਗਈਆਂ?
ਜੇ ਅੱਗੇ ਮੰਗਾਂ ਨਾ ਮੰਨੀਆਂ ਗਈਆਂ, ਜੇ ਸਰਕਾਰਾਂ ਚਾਹੁੰਦੀਆਂ ਵੀ ਸਾਡੇ ਨੁਕਸਾਨ ਕਰਨਾ ਚਾਹੁੰਦੇ ਆ, ਕੁਛ ਕਰਨਾ ਚਾਹੁੰਦੇ ਆ, ਫਿਰ ਜੋ ਸਾਨੂੰ ਉੱਪਰੋਂ ਕੋਈ ਕਾਲ ਆਏਗੀ, ਫਿਰ ਸਰਕਾਰ ਨੂੰ ਅਸੀਂ ਦਿਖਾ ਦਾਂਗੇ ਵੀ ਇਹ ਸਾਡਾ ਜਿਹੜਾ ਇੱਕ ਹੈ, ਇਹ ਅਸੀਂ ਇੱਕ ਹਾਂ, ਕਦੀ ਅਸੀਂ ਕਿਸੇ ਚੀਜ਼ ਤੋਂ ਵੀ ਵੱਖ-ਵੱਖ ਨਹੀਂ ਹੋਏ। ਸਰਕਾਰਾਂ ਇਹੀ ਦੇਖਣੀ ਚਾਹੁੰਦੀਆਂ ਨਾ ਵੀ ਅਸੀਂ ਇੱਕ ਨਹੀਂ ਹਾਂ, ਅਸੀਂ ਇੱਕ ਹੈ। ਇਹ ਸਰਕਾਰਾਂ ਦਾ ਭੁਲੇਖਾ ਹੈ। ਇਹ ਸਰਕਾਰਾਂ ਸਾਡੇ ਤੋਂ ਵੋਟਾਂ ਲੈ ਕੇ, ਸਾਡੇ ਤੋਂ ਸਰਕਾਰਾਂ ਬਣਾ ਕੇ ਇਹ ਜਿਹੜੀ ਹੈ ਸਾਨੂੰ ਫਿਰ ਯੂਜ਼ ਕਰਦੀਆਂ, ਪਰ ਅਸੀਂ ਹੁਣ ਕਿਸੇ ਦੇ ਅੱਗੇ ਯੂਜ਼ ਨਹੀਂ ਹੋਵਾਂਗੇ।
ਸਭ ਤੋਂ ਪਹਿਲਾਂ ਸਾਰਿਆਂ ਨੂੰ ਜੈ ਭੀਮ, ਜੈ ਭਾਰਤ, ਜੈ ਸੰਵਿਧਾਨ। ਮੈਂ ਰਜਿੰਦਰ ਵਾਲਮੀਕਨ, ਡਿਪਟੀ ਚੇਅਰਮੈਨ ਸਫਾਈ ਮਜ਼ਦੂਰ ਯੂਨੀਅਨ ਨਗਰ ਕੌਂਸਲ ਰਾਜਪੁਰਾ ਤੇ ਭੀਮ ਆਰਮੀ ਪ੍ਰਧਾਨ ਡਿਸਟ੍ਰਿਕਟ ਪਟਿਆਲਾ। ਇਹ ਜਿਹੜਾ ਰੋਸ ਮਾਰਚ ਹੈ, ਚੌਧਰੀ ਸਾਹਿਬ, ਤੁਹਾਨੂੰ ਪਤਾ ਹੀ ਹੈ, ਜਿਹੜੀ ਬੀਤੇ ਦਿਨੀ ਘਟਨਾ ਹੋਈ ਹੈ, ਮੰਦਭਾਗੀ ਘਟਨਾ ਅੰਮ੍ਰਿਤਸਰ 'ਚ ਵਾਪਰੀ ਹੈ, ਇਹ ਉਸ ਦੇ ਵਿਰੋਧ 'ਚ ਰੋਸ ਮਾਰਚ ਕੱਢਿਆ ਜਾ ਰਿਹਾ ਹੈ। ਤੇ ਇਹ ਸਾਡਾ ਅਸੀਂ ਪਹਿਲਾਂ ਵੀ ਕਰ ਰਹੇ ਹਾਂ, ਹੁਣ ਵੀ ਕਰ ਰਹੇ ਹਾਂ ਤੇ ਅੱਗੇ ਵੀ ਜੇ ਸਾਨੂੰ ਮਤਲਬ ਜੋ ਅਸੀਂ ਚਾਹੁੰਦੇ ਹਾਂ ਉਹ ਨਾ ਹੋਇਆ ਤਾਂ ਇਸ ਤੋਂ ਵੱਡਾ ਵੀ ਅਸੀਂ ਸੰਘਰਸ਼ ਕਰਾਂਗੇ ਜੀ।
News89 Punjab ਦੇ ਲਈ ਰਾਜਪੁਰਾ ਤੋਂ ਪੱਤਰਕਾਰ ਮੋਹਿਤ ਕੁਮਾਰ ਦੀ ਖਾਸ ਰਿਪੋਰਟ।
News89 Punjab, ਹਰ ਖਬਰ ਜਿਸ ਦਾ ਹੋਵੇ ਅਸਰ।